ਪੰਜਾਬ ਦੇ ਵਿੱਚ ਪਹਿਲੀ ਵਾਰ ਇਹ ਫਲੈਕਸ ਲੱਗਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੀ ਐਂਟਰੀ ਬੈਨ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਤੇ ਐਮਐਲਏ ਦੀ ਵੀ ਐਂਟਰੀ ਬੈਨ ਕੀਤੀ ਗਈ ਹੈ। ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਸਾਹਿਬ ਜਾਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਆਗੂ ਸਹਿਬਾਨ ਨੇ, ਉਹਨਾਂ ਨੂੰ ਇਹਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜਾ ਵਿਰੋਧ ਹੈ ਇਹ ਲਗਾਤਾਰ ਵੱਧਦਾ ਜਾ ਰਿਹਾ ਹੈ। ਪਿੰਡ ਦੇ ਵਿੱਚ ਜਿਹੜਾ ਇਹ ਪੰਚਾਇਤ ਵੱਲੋਂ ਤੇ ਨੌਜਵਾਨ ਭਾਰਤ ਸਭਾ ਦੇ ਆਗੂਆਂ ਵੱਲੋਂ ਇਹ ਫਲੈਕਸ ਲਾਇਆ ਗਿਆ, ਇਹਦੇ ਉੱਪਰ ਲਿਖਿਆ ਕੀ ਹੈ, ਮੈਂ ਪੜ੍ਹ ਕੇ ਸੁਣਾ ਦਿਆਂ। ਇਹਦੇ ਉੱਪਰ ਲਿਖਿਆ, ਜਦੋਂ ਤੱਕ ਸਰਪੰਚ ਜਸ਼ਨ ਬਾਵਾ ਪਿੰਡ ਤਰੀਡਾ ਦੇ ਨੂੰ ਹਰਾਸ ਕਰਕੇ ਮਰਨ ਲਈ ਮਜਬੂਰ ਕਰਨ ਵਾਲੇ ਐਮਐਲਏ ਫੌਜਾ ਸਰਾਰੀ ਤੇ ਪੀਏ ਬਚਿੱਤਰ ਲਾਡੀ ਦੇ ਖਿਲਾਫ ਪਰਚਾ ਦਰਜ ਕਰਕੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਸ ਸਮੇਂ ਤੱਕ ਪਿੰਡ ਜਵਾਏ ਸਿੰਘ ਵਾਲਾ ਵਿੱਚ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਜਾਂ ਆਗੂ ਪਿੰਡ ਵਿੱਚ ਨਾ ਵੜੇ। ਜੇ ਕੋਈ ਆਵੇਗਾ ਤਾਂ ਖੁਦ ਜ਼ਿੰਮੇਵਾਰ ਹੋਵੇਗਾ। ਗ੍ਰਾਮ ਪੰਚਾਇਤ ਜਵਾਏ ਸਿੰਘ ਵਾਲਾ ਤੇ ਨੌਜਵਾਨ ਭਾਰਤ ਸਭਾ ਵੱਲੋਂ ਵਿਰੋਧ ਕੀਤਾ ਜਾਵੇਗਾ। ਔਰ ਅੱਗੇ ਇਹਨਾਂ ਨੇ ਆਪਣੇ ਫੋਨ ਨੰਬਰ ਵੀ ਇਸ ਫਲੈਕਸ ਦੇ ਉੱਪਰ ਲਿਖੇ ਨੇ। ਔਰ ਇਹਨਾਂ ਦਾ ਦਾਅਵਾ ਹੈ ਕਿ ਕਈ ਸਾਰੇ ਹੋਰ ਪਿੰਡਾਂ ਦੇ ਵਿੱਚ ਵੀ ਇਸ ਘਟਨਾ ਦੇ ਵਿਰੋਧ ਦੇ ਵਿੱਚ ਐਂਟਰੀ ਬੈਨ ਦੇ ਜਿਹੜੇ ਬੈਨਰ ਨੇ ਇਸੇ ਤਰ੍ਹਾਂ ਲਗਾਏ ਜਾ ਰਹੇ ਨੇ।
ਅੱਜ ਪਿੰਡ ਜਵਾਏ ਸਿੰਘ ਵਾਲੇ ਦੇ ਵਿੱਚ ਜਵਾਏ ਸਿੰਘ ਵਾਲੇ ਦੀ ਗ੍ਰਾਮ ਪੰਚਾਇਤ ਤੇ ਨੌਜਵਾਨ ਭਾਰਤ ਸਭਾ ਜਥੇਬੰਦੀ ਵੱਲੋਂ ਜਿਹੜਾ ਪਿੰਡ ਜਵਾਏ ਸਿੰਘ ਵਾਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਤੇ ਜਿੰਨੇ ਵੀ ਲੀਡਰ ਨੇ ਉਹਨਾਂ ਦੀ ਐਂਟਰੀ ਬੈਨ ਕੀਤੀ ਜਾ ਰਹੀ ਆ। ਇਸ ਕਰਕੇ ਕਿ ਪਿਛਲੇ ਦਿਨੀ ਪਿੰਡ ਤਰਿੱਡੇ ਦੇ ਜਿਹੜੇ ਸਰਪੰਚ ਜਸ਼ਨਦੀਪ, ਉਹਦਾ ਜਿਹੜਾ ਉਹਨੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਹੈ ਜਸ਼ਨ ਬਾਵਾ ਨੇ। ਉਹਦਾ ਮੁੱਖ ਕਾਰਨ ਇਹ ਸੀ ਕਿ ਫੌਜਾ ਸਿੰਘ ਸਰਾਰੀ ਸਰਪੰਚੀ ਦੇ ਇਲੈਕਸ਼ਨ ਤੋਂ ਲੈ ਕੇ ਹੁਣ ਤੱਕ ਜਿਹੜਾ ਲਗਾਤਾਰ ਉਹਦੀ ਜਿਹੜੀ ਪੈਸਿਆਂ ਦੀ ਲੁੱਟ ਆ ਜਿਹੜੀ ਉਹ ਕਰ ਰਿਹਾ ਸੀਗਾ। ਪਹਿਲਾਂ ਵੀ ਪਰਿਵਾਰ ਦੇ ਦੱਸਣ ਮੁਤਾਬਕ ਕਿ ਤੇਰਾਂ ਲੱਖ ਦੇ ਕਰੀਬ ਜਿਹੜਾ ਫੌਜਾ ਸਿੰਘ ਸਰਾਰੀ ਉਹਨਾਂ ਤੋਂ ਰੁਪਈਆ ਲੈ ਚੁੱਕਿਆ ਸੀ। ਹੁਣ ਫੇਰ ਵਾਰ-ਵਾਰ ਜਿਹੜੀ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ ਤੇ ਕਿਹਾ ਇਹ ਜਾ ਰਿਹਾ ਸੀ ਕਿ ਜੇਕਰ ਪੈਸੇ ਨਾ ਦਿੱਤੇ ਗਏ ਤੇ ਤੈਨੂੰ ਜਿਹੜਾ ਸਰਪੰਚੀ ਉਹ ਨਹੀਂ ਕਰਨ ਦਿੱਤੀ ਜਾਊਗੀ। ਅਸੀਂ ਇੱਥੇ ਕਹਿ ਰਹੇ ਸੀ ਕਿ ਪ੍ਰਬੰਧਕ ਲਵਾ ਕੇ ਜਿਹੜਾ ਉਹਦੇ ਤੋਂ ਕੰਮ ਚਲਾਵਾਂਗੇ, ਤੈਨੂੰ ਸਰਪੰਚ ਨਹੀਂ ਰਹਿਣ ਦੇਵਾਂਗੇ ਪਿੰਡ ਦੇ। ਲਗਾਤਾਰ ਉਹਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਲਗਾਤਾਰ ਉਹਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ ਤੇ ਉਸੇ ਦੇ ਵਿੱਚੋਂ ਉਹਨੇ ਜਿਹੜੀ ਆਪਦੇ ਗੋਲੀ ਮਾਰ ਕੇ ਜਿਹੜੀ ਜੀਵਨ ਲੀਲਾ ਆਪਦੀ ਉਹ ਸਮਾਪਤ ਕਰ ਲਈ। ਤੇ ਅੱਜ ਜਵਾਏ ਸਿੰਘ ਵਾਲੇ ਪਿੰਡ ਦੇ ਲੋਕਾਂ ਨੇ ਤੇ ਗ੍ਰਾਮ ਪੰਚਾਇਤ ਜਵਾਏ ਸਿੰਘ ਵਾਲਾ ਨੇ ਇਹ ਤਹੱਈਆ ਕੀਤਾ ਕਿ ਜਦੋਂ ਤੱਕ ਜਸ਼ਨ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਜਦੋਂ ਤੱਕ ਜਸ਼ਨ ਦੇ ਕਾਤਲ ਆ ਜਿਨ੍ਹਾਂ ਨੇ ਟੇਢੇ ਢੰਗ ਨਾਲ ਜਸ਼ਨ ਦਾ ਕਤਲ ਕਰਵਾਇਆ, ਉਹਨੂੰ ਹਰਾਸ ਕਰ ਕਰਕੇ ਫੌਜਾ ਸਿੰਘ ਸਰਾਰੀ ਤੇ ਉਹਦਾ ਜਿਹੜਾ ਪੀਏ ਆ ਬਚਿੱਤਰ ਲਾਡੀ, ਉਹਨਾਂ ਦੋਨਾਂ ਦੇ ਉੱਪਰ ਪਰਚਾ ਦਰਜ ਨਹੀਂ ਹੋ ਜਾਂਦਾ, ਦੋਨਾਂ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ, ਉਦੋਂ ਤਾਈਂ ਜਵਾਏ ਸਿੰਘ ਵਾਲਾ ਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਆ ਉਹ ਵੜਨ ਦੀ ਹਿੰਮਤ ਨਾ ਕਰੇ। ਜੇ ਕੋਈ ਆਊਗਾ ਤੇ ਉਹਦਾ ਜ਼ਿੰਮੇਵਾਰ ਉਹ ਖੁਦ ਹੋਊਗਾ, ਉਹਦਾ ਵਿਰੋਧ ਜਿਹੜਾ ਉਹ ਤਿੱਖਾ ਹੋਊਗਾ ਜਵਾਏ ਸਿੰਘ ਵਾਲਾ ਦੇ ਵਿੱਚ। ਕਿਉਂਕਿ ਇਹ ਜਿਹੜਾ ਭਗਵੰਤ ਮਾਨ ਇਥੇ ਫਲੈਕਸ ਦੇ ਵਿੱਚ ਭਗਵੰਤ ਮਾਨ ਦੀ ਵੀ ਐਂਟਰੀ ਬੈਨ ਕੀਤੀ ਹੈ, ਇਸ ਕਰਕੇ ਕਿ ਜਿਹੜਾ ਉਹ ਕਹਿੰਦਾ ਸੀ ਕਿ ਸਾਡੀ ਸਰਕਾਰ ਜਿਹੜੀ ਭ੍ਰਿਸ਼ਟਾਚਾਰ ਮੁਕਤ ਕਰ ਦੂਗੀ ਪੰਜਾਬ ਨੂੰ, ਤੇ ਜਿੰਨੇ ਇਹਨਾਂ ਦੇ ਲੀਡਰ ਆ ਸਭ ਤੋਂ ਵੱਡੇ ਜਿਹੜੇ ਦੋਸ਼ ਆ ਉਹ ਭ੍ਰਿਸ਼ਟਾਚਾਰ ਦੇ ਇਹਨਾਂ ਦੇ ਲੀਡਰਾਂ ਤੇ ਲੱਗ ਰਹੇ ਆ, ਚਾਹੇ ਇਹਨਾਂ ਦੇ ਐਮਐਲਏ ਹੋਣ, ਚਾਹੇ ਇਹਨਾਂ ਦੇ ਬਣੇ ਹੋਏ ਜਿਹੜੇ ਐਮਪੀ ਵਗੈਰਾ ਹੋਣ, ਉਹ ਲਗਾਤਾਰ ਜਿਹੜੇ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਉਹ ਫਸੇ ਹੋਏ ਆ। ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਧ ਲੀਡਰ ਜਿਹੜੇ ਉਹ ਭ੍ਰਿਸ਼ਟਾਚਾਰ ਕਰ ਰਹੇ ਆ। ਕੱਲਾ ਜਸ਼ਨ ਬਾਵਾ ਨਹੀਂ, ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਇਹਨਾਂ ਨੇ ਪੈਸੇ ਲੈ ਕੇ ਲੋਕਾਂ ਨੂੰ ਸਰਪੰਚੀਆਂ ਦਿੱਤੀਆਂ ਤੇ ਹੁਣ ਫੇਰ ਜਿਹੜੇ ਪੈਸੇ ਇਕੱਠੇ ਕਰਨ ਵਾਸਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇਹ ਵੀ ਨਹੀਂ ਬਖਸ਼ਦੇ ਕਿ ਉਹ ਸਾਡੀ ਪਾਰਟੀ ਦੇ ਨੇ, ਸਾਨੂੰ ਵੋਟਾਂ ਪਾ ਕੇ ਪਹਿਲਾਂ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੂੰ ਹੀ ਜਿਹੜਾ ਠੱਗਣ ਲੱਗੇ ਹੋਏ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਆਜ਼ਾਦ ਸਰਪੰਚ ਜਿੱਤੇ ਨੇ ਜਾਂ ਹੋਰ ਪਾਰਟੀਆਂ ਦੇ ਜਿੱਤੇ ਨੇ, ਉਹਨਾਂ ਨੂੰ ਵੀ ਜਿਹੜਾ ਪਿੰਡਾਂ ਦੇ ਵਿੱਚ ਸਰਪੰਚੀ ਤੱਕ ਨਹੀਂ ਕਰਨ ਦਿੱਤੀ ਜਾ ਰਹੀ, ਉਹਨਾਂ ਦੇ ਵੀ ਕੰਮਕਾਜ ਪਿੰਡਾਂ ਦੇ ਵਿੱਚ ਨਹੀਂ ਚੱਲਣ ਦਿੱਤੇ ਜਾ ਰਹੇ, ਉਹਨਾਂ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਕਿ ਅਸੀਂ ਜਿਹੜਾ ਤੁਹਾਡੇ ਪਿੰਡਾਂ ਦੇ ਵਿੱਚ ਪ੍ਰਬੰਧਕ ਲਾ ਕੇ ਜਿਹੜਾ ਆਪ ਕੰਮ ਚਲਾਵਾਂਗੇ। ਕਿਉਂਕਿ ਆਪ ਕੰਮ ਇਸ ਕਰਕੇ ਚਲਾਉਣਾ ਚਾਹੁੰਦੇ ਆ ਕਿ ਜਿਹੜੇ ਪਿੰਡਾਂ ਦੇ ਫੰਡ ਹੋਣਗੇ ਉਹਨਾਂ ਦੇ ਵਿੱਚੋਂ ਮੋਟਾ ਜਿਹੜਾ ਪੈਸਾ ਉਹ ਖਾਧਾ ਜਾ ਸਕੇ। ਤੇ ਲੋਕ ਇਹਨਾਂ ਦਾ ਜਿਹੜਾ ਲਗਾਤਾਰ ਵਿਰੋਧ ਇਸੇ ਕਰਕੇ ਕਰਦੇ ਆ। ਜਵਾਏ ਸਿੰਘ ਵਾਲਾ ਦੀ ਗ੍ਰਾਮ ਪੰਚਾਇਤ ਤੇ ਨੌਜਵਾਨ ਭਾਰਤ ਸਭਾ ਨੇ ਜਿਹੜਾ ਅੱਜ ਫਲੈਕਸ ਬੰਨਿਆ ਇਹਨਾਂ ਦੀ ਐਂਟਰੀ ਬੈਨ ਦਾ, ਉਹ ਵੀ ਇਸੇ ਕਰਕੇ ਆ ਕਿ ਸਾਡੇ ਇਲਾਕੇ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਕੱਲ ਨੂੰ ਫੇਰ ਕੋਈ ਜਸ਼ਨ ਬਾਵਾ ਨਾ ਬਣੇ, ਇਹਨਾਂ ਦਰਿੰਦਿਆਂ ਦੇ ਕੋਈ ਧੱਕੇ ਚੜ ਕੇ ਹੋਰ ਜਿਹੜਾ ਆਪਦੀ ਜੀਵਨ ਲੀਲਾ ਸਮਾਪਤ ਨਾ ਕਰੇ। ਤੇ ਜਿਹੜੇ ਦੋਸ਼ੀਆਂ ਨੇ ਜਸ਼ਨ ਬਾਵਾ ਨੂੰ ਮਰਨ ਵਾਸਤੇ ਮਜਬੂਰ ਕੀਤਾ, ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ। ਜਦੋਂ ਤੱਕ ਉਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਮਿਲਦੀਆਂ, ਉਦੋਂ ਤੱਕ ਜਵਾਏ ਸਿੰਘ ਵਾਲਾ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਐਂਟਰੀ ਉਹ ਬੈਨ ਰਹੂਗੀ।